ਬਹੁਤ ਹੀ ਸਤਿਕਾਰਤ ਸਰੋਤਿਓ, ਦਰਸ਼ਕੋ, ਆਪ ਸਭ ਦਾ ਇਸ ਮਹੱਤਵਪੂਰਨ ਗੱਲਬਾਤ ਵਿੱਚ ਸ਼ਾਮਲ ਹੋਣ ਲਈ ਸਵਾਗਤ ਆ। ਅੱਜ ਦੀ ਇਸ ਪਹਿਲੀ ਗੱਲਬਾਤ ਲੜੀ ਜਾਂ ਲੈਕਚਰ ਸੀਰੀਜ਼ ਵਿੱਚ ਤੁਹਾਡੇ ਨਾਲ ਪੈਰਾਨੋਇਡ ਪਰਸਨੈਲਿਟੀ ਡਿਸਆਰਡਰ, ਭਾਵ ਸ਼ੱਕ ਨਾਲ ਸੰਬੰਧਿਤ ਸ਼ਖਸੀਅਤ ਵਿਕਾਰ ਬਾਰੇ ਗੱਲ ਕਰਾਂਗੇ। ਪਹਿਲਾ ਸ਼ਬਦ ਹੈ ਪਰਸਨੈਲਿਟੀ, ਭਾਵ ਸ਼ਖਸੀਅਤ। ਸ਼ਖਸੀਅਤ ਕੀ ਆ? ਅਸੀਂ ਆਮ ਤੌਰ ਤੇ ਕਿਸੇ ਵਿਅਕਤੀ ਦੀ, ਬੰਦੇ ਦੀ ਬਾਹਰੀ ਦਿੱਖ ਦੇਖ ਕੇ ਹੀ ਉਹਨੂੰ ਪਰਸਨੈਲਿਟੀ ਸਮਝ ਲੈਂਦੇ ਆ, ਪਰ ਅਸਲ ਵਿੱਚ ਕਿਸੇ ਵਿਅਕਤੀ ਦਾ ਗੱਲਬਾਤ ਕਰਨ ਦਾ ਢੰਗ, ਰਹਿਣ ਸਹਿਣ, ਉਹਦਾ ਵਿਵਹਾਰ, ਦੂਸਰਿਆਂ ਨਾਲ ਉਹਦੇ ਸੰਬੰਧ, ਇਹ ਸਾਰਾ ਕੁਝ ਆ ਜਿਹੜਾ ਇਹ ਸ਼ਖਸੀਅਤ ਵਿੱਚ ਸ਼ਾਮਲ ਹੁੰਦਾ। ਮਨੋਰੋਗ ਮਾਹਿਰ ਡਾਕਟਰ ਮਨਜੀਤ ਸਿੰਘ ਭਾਟੀਆ ਨੇ ਸ਼ਖਸੀਅਤ ਨੂੰ ਬਹੁਤ ਵਧੀਆ ਤਰ੍ਹਾਂ ਪਰਿਭਾਸ਼ਿਤ ਕੀਤਾ। ਉਹ ਕਹਿੰਦੇ ਵੀ ਸ਼ਖਸੀਅਤ ਹੁੰਦੀ ਹੈ ਜਿਹੜੀ ਸਾਡੇ ਉਹ ਗੁਣ ਹੁੰਦੇ ਨੇ ਜਿਹੜੇ ਗੁਣਾਂ ਨਾਲ ਅਸੀਂ ਸਮਾਜ ਦੇ ਵਿੱਚ, ਵਾਤਾਵਰਨ ਦੇ ਵਿੱਚ ਉਹਦੇ ਅਨੁਕੂਲ ਢਾਲਦੇ ਹਾਂ ਆਪਣੇ ਆਪ ਨੂੰ, ਤੇ ਉਸ ਵਾਤਾਵਰਨ ਦੇ ਵਿੱਚ, ਸਮਾਜ ਦੇ ਵਿੱਚ ਅਸੀਂ ਆਪਣੀ ਅਲੱਗ ਪਹਿਚਾਣ ਵੀ ਬਣਾਉਂਦੇ ਹਾਂ। ਦੂਸਰਾ ਸ਼ਬਦ ਹੈ ਡਿਸਆਰਡਰ, ਜਿਸ ਜਿਸ ਨੂੰ ਅਸੀਂ ਵਿਕਾਰ ਕਿਹਾ ਹੈ। ਵਿਅਕਤੀ ਦੀ ਕੋਈ ਆਦਤ ਡਿਸਆਰਡਰ ਜਾਂ ਵਿਕਾਰ ਉਸ ਸਮੇਂ ਬਣ ਜਾਂਦੀ ਆ ਜਦੋਂ ਉਸ ਆਦਤ ਜਾਂ ਉਸ ਆਦਤ ਕਾਰਨ ਵਿਅਕਤੀ ਦੀ ਨਿੱਜੀ ਜ਼ਿੰਦਗੀ ਤੇ ਉਹਦੇ ਪਰਿਵਾਰਕ ਮੈਂਬਰ ਜਾਂ ਉਹਦੇ ਰਿਸ਼ਤੇ ਨੇ ਜਿਹੜੇ ਪ੍ਰਭਾਵਿਤ ਹੁੰਦੇ ਨੇ ਨਕਾਰਾਤਮਕ ਤਰੀਕੇ ਨਾਲ। ਅਜਿਹੀ ਸਥਿਤੀ ਵਿੱਚ ਵਿਅਕਤੀ ਭਾਵੇਂ ਉਹ ਗਲਤ ਹੁੰਦਾ, ਪਰ ਉਹ ਆਪਣੇ ਆਪ ਨੂੰ ਠੀਕ ਸਮਝਦਾ ਜਾਂ ਸਿੱਧ ਕਰਦਾ ਰਹਿੰਦਾ। ਉਹ ਗਲਤ ਆਦਤ ਹੀ ਵਿਕਾਰ ਹੈ ਜੋ ਸਾਨੂੰ ਵੀ ਦੁੱਖ ਦਿੰਦੀ ਆ ਤੇ ਦੂਸਰਿਆਂ ਨੂੰ ਵੀ ਦੁੱਖ ਦਿੰਦੀ ਆ। ਜਿਹੜੇ American A P A, American Psychiatric Association ਆ, ਉਹਨੇ ਸ਼ਖਸੀਅਤ ਵਿਕਾਰਾਂ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ, ਜਿਹਦੇ ਵਿੱਚੋਂ ਪਹਿਲੇ ਭਾਗ ਦੇ ਵਿੱਚ ਪੈਰਾਨੋਇਡ ਪਰਸਨੈਲਿਟੀ ਡਿਸਆਰਡਰ ਬਾਰੇ ਅਸੀਂ ਗੱਲ ਕਰਾਂਗੇ।
ਏ ਪੀ ਏ ਨੇ ਡੀ ਐਸ ਐਮ ਫੋਰ ਦਾ ਜਿਹੜਾ ਕ੍ਰਾਈਟੇਰੀਆ ਹੈ, ਉਹਦੇ ਅਨੁਸਾਰ ਸੱਤ ਪਹਿਚਾਣ ਚਿੰਨ੍ਹ ਨੇ ਜਿਹੜੇ ਪੈਰਾਨੋਇਡ ਪਰਸਨੈਲਿਟੀ ਡਿਸਆਰਡਰ ਦੇ, ਉਹ ਨਿਰਧਾਰਤ ਕੀਤੇ ਨੇ। ਉਹ ਸੱਤ ਨੇ ਕਿ ਪੈਰਾਨੋਇਡ ਜਿਹੜਾ ਵਿਅਕਤੀ ਆ, ਉਹਦੇ ਵਿੱਚ ਪਹਿਲਾ ਜਿਹੜਾ ਪਹਿਚਾਣ ਚਿੰਨ੍ਹ ਹੈ, ਬਿਨਾਂ ਕਿਸੇ ਲੋੜ ਦੇ ਅਜਿਹਾ ਸ਼ੱਕ ਕਿ ਦੂਸਰੇ ਉਹਨਾਂ ਨੂੰ ਧੋਖਾ ਦੇ ਰਹੇ ਨੇ, ਉਹਨਾਂ ਦਾ ਸ਼ੋਸ਼ਣ ਕਰ ਰਹੇ ਨੇ। ਦੂਸਰਾ ਹੈ ਨੇੜਲੇ ਸਾਕ ਸੰਬੰਧੀ ਜਾਂ ਮਿੱਤਰਾਂ ਦੁਆਰਾ ਧੋਖਾ ਦੇਣ ਸੰਬੰਧੀ ਅਵਿਸ਼ਵਾਸ, ਕਿ ਉਹਨਾਂ ਨੂੰ ਲੱਗਦਾ ਰਹਿੰਦਾ ਕਿ ਉਹਨਾਂ ਦੇ ਜਿਹੜੇ ਨੇੜਲੇ ਦੋਸਤ ਮਿੱਤਰ ਨੇ, ਰਿਸ਼ਤੇਦਾਰ ਨੇ, ਉਹਨਾਂ ਨੂੰ ਧੋਖਾ ਦੇ ਰਹੇ ਨੇ। ਅਸਲ ਦੇ ਵਿੱਚ ਅਜਿਹੀ ਗੱਲ ਨਹੀਂ ਹੁੰਦੀ। ਤੀਸਰਾ ਪਹਿਚਾਣ ਚਿੰਨ੍ਹ ਹੈ, ਉਹ ਆਪਣੇ ਬਾਰੇ ਦੱਸਣ ਤੋਂ ਝਿਜਕਦੇ ਨੇ ਜਾਂ ਡਰਦੇ ਨੇ। ਚੌਥਾ ਹੈ, ਭੂਤ ਦੇ ਕਿਸੇ ਅਪਮਾਨ ਜਾਂ ਸੱਟ ਨੂੰ ਹਮੇਸ਼ਾ ਦੁਹਰਾਉਂਦੇ ਨੇ ਤੇ ਛੋਟੀ ਜਿਹੀ ਗੱਲ ਨੂੰ ਵੱਡੀ ਕਰਕੇ ਸਮਝਦੇ ਨੇ। ਜਿਵੇਂ ਉਹਨਾਂ ਨੂੰ ਕਾਫੀ ਲੰਮਾ ਸਮੇਂ ਦੀ ਗੱਲ ਵਾਪਰੀ ਹੋਈ ਕੋਈ ਗੱਲ ਉਹਨਾਂ ਨੂੰ ਕਿਸੇ ਦੁਆਰਾ ਕਹੀ ਗਈ ਹੁੰਦੀ ਹੈ ਤੇ ਉਹਨੂੰ ਹਮੇਸ਼ਾ ਦੁਹਰਾਉਂਦੇ ਨੇ ਕਿ ਤੂੰ ਮੈਨੂੰ ਆਹ ਕਿਹਾ ਸੀ, ਯਾਨੀ ਉਹ ਗੱਲ ਯਾਦ ਰੱਖਦੇ ਨੇ, ਭੁੱਲ ਨਹੀਂ ਪਾਉਂਦੇ। ਆਪਣੇ ਨਾਲ ਹੋਈ ਵਧੀਕੀ ਨੂੰ ਮੁਆਫ ਨਹੀਂ ਕਰਦੇ, ਉਹ ਭਾਵੇਂ ਮਾਮੂਲੀ ਜਿਹੀ ਹੋਵੇ, ਯਾਨੀ ਉਹਨਾਂ 'ਚ ਮੁਆਫ ਕਰਨ ਦੀ ਸਮਰੱਥਾ ਨਹੀਂ ਹੁੰਦੀ। ਛੇਵਾਂ ਹੈ, ਉਹ ਆਪਣੇ ਚਰਿੱਤਰ ਜਾਂ ਮਾਣ ਸਨਮਾਨ ਤੇ ਹਮਲੇ ਤੋਂ ਬਚਦੇ ਨੇ ਤੇ ਜੇਕਰ ਉਹਨਾਂ ਨੂੰ ਲੱਗੇ ਨਾ ਕਿ ਉਹਨਾਂ ਦੇ ਚਰਿੱਤਰ ਜਾਂ ਮਾਣ ਸਨਮਾਨ ਸੰਬੰਧੀ ਕੋਈ ਗੱਲ ਕੀਤੀ ਜਾ ਰਹੀ ਆ, ਤਾਂ ਉਹ ਉਸੇ ਸਮੇਂ ਹਿੰਸਕ ਹੋ ਜਾਂਦੇ ਨੇ, ਹਿੰਸਕ ਰਵੱਈਆ ਅਖਤਿਆਰ ਕਰਦੇ ਨੇ। ਤੇ ਅਖੀਰਲਾ ਹੈ ਬਾਰ-ਬਾਰ ਸ਼ੱਕ, ਬਿਨਾਂ ਕਿਸੇ ਸਪਸ਼ਟੀਕਰਨ ਦੇ ਆਪਣੇ ਜੀਵਨ ਸਾਥੀ ਪ੍ਰਤੀ ਅਵਿਸ਼ਵਾਸ। ਭਾਵੇਂ ਜਿਹੜਾ ਉਹਨਾਂ ਦਾ ਜੀਵਨ ਸਾਥੀ ਆ ਉਹਦੇ ਕਰੈਕਟਰ ਸੰਬੰਧੀ, ਮਾੜੇ ਕਰੈਕਟਰ ਸੰਬੰਧੀ ਉਹਨਾਂ ਕੋਲੇ ਇੱਕ ਵੀ ਸਬੂਤ ਨਹੀਂ ਹੁੰਦਾ, ਪਰ ਸਬੂਤ ਨਾ ਹੋਣ ਦੇ ਬਾਵਜੂਦ ਵੀ ਉਹ ਇੰਨੇ ਪੱਕ ਜਾਂਦੇ ਨੇ ਆਪ ਵਿਸ਼ਵਾਸ ਨਾਲ ਕਿ ਉਹ ਵਾਰ-ਵਾਰ ਸ਼ੱਕ ਕਰਦੇ ਨੇ। ਇਹ ਸੱਤ ਜਿਹੜੇ ਪਹਿਚਾਣ ਚਿੰਨ੍ਹ ਅਸੀਂ ਹੁਣ ਦੱਸੇ ਨੇ ਇੱਥੇ, ਇਹਨਾਂ ਦੇ ਵਿੱਚੋਂ ਜਿਹੜਾ ਉਹਨਾਂ ਦਾ ਕ੍ਰਾਈਟੇਰੀਆ ਹੈ, ਅਮਰੀਕਨ ਸਾਈਕੈਟ੍ਰਿਕ ਐਸੋਸੀਏਸ਼ਨ ਨੇ ਜਿਹੜੇ ਕੋਟ ਕਰਦੇ ਨੇ ਉਹ, ਇਹਨਾਂ ਦੇ ਵਿੱਚੋਂ ਚਾਰ ਜੇਕਰ ਕਿਸੇ ਵਿਅਕਤੀ ਦੇ ਵਿੱਚ ਪ੍ਰਗਟ ਹੋਣ ਤਾਂ ਸਾਨੂੰ ਅਸੀਂ ਸਮਝ ਸਕਦੇ ਹਾਂ ਕਿ ਉਸ ਵਿਅਕਤੀ ਦੇ ਵਿੱਚ ਪੈਰਾਨੋਇਡ ਪਰਸਨੈਲਿਟੀ ਡਿਸਆਰਡਰ ਹੈ। ਤੇ ਜਿਹੜੇ ਉਹਨਾਂ ਨੇ ਉਮਰ ਦੱਸੀ ਆ, ਉਮਰ ਅਠਾਰਾਂ ਸਾਲ ਜਾਂ ਇਸ ਤੋਂ ਵੱਧ।
ਅਸੀਂ ਜਦੋਂ ਇਹ ਕਿਸੇ ਵਿਅਕਤੀ ਦੇ ਲਾਗੂ ਕਰਨਾ, ਅਸੀਂ ਦੇਖਣਾ ਹੈ ਤਾਂ ਉਹਦੀ ਉਮਰ ਆ ਜਿਹੜੀ ਉਹ ਅਠਾਰਾਂ ਸਾਲ ਤੋਂ ਘੱਟ ਤੋਂ ਘੱਟ ਉੱਪਰ ਹੋਣੀ ਚਾਹੀਦੀ ਆ। ਪੈਰਾਨੋਇਡ ਨੂੰ ਸਿਗਮੰਡ ਫਰਾਇਡ ਨੇ ਇੱਕ ਕੇਸ ਹਿਸਟਰੀ ਦਿੱਤੀ ਆ, ਉਹਨਾਂ ਦੀ ਬਹੁਤ ਮਹੱਤਵਪੂਰਨ ਕਿਤਾਬ ਆ ਔਨ ਸਾਈਕੋਪੈਥੋਲੋਜੀ। ਉਹਦੇ ਵਿੱਚ ਉਹਨਾਂ ਨੇ ਕੇਸ ਹਿਸਟਰੀ ਦੱਸੀਆਂ ਨੇ। ਉਹਨਾਂ ਨੇ ਇੱਕ ਨਵੇਂ ਵਿਆਹੇ ਨੌਜਵਾਨ ਦੀ ਹਿਸਟਰੀ ਦੱਸੀ ਆ। ਉਹ ਕਹਿੰਦੇ ਵੀ ਇੱਕ ਨੌਜਵਾਨ ਮੁੰਡਾ ਜਿਹੜਾ ਆਪਣੀ ਵਹੁਟੀ ਨੂੰ ਲੈ ਕੇ ਪੈਰਾਨੋਇਡ ਵਿਕਾਰ ਦੇ ਲੱਛਣਾਂ ਨਾਲ ਭਰਪੂਰ ਹੋ ਜਾਂਦਾ। ਵਿਆਹ ਤੋਂ ਬਾਅਦ ਉਹਨੂੰ ਮਹਿਸੂਸ ਹੁੰਦਾ ਕਿ ਉਹਦੀ ਨਵ ਵਿਆਹੀ ਵਹੁਟੀ ਉਹਦੇ ਨਾਲ ਨਿੱਜੀ ਪਲਾਂ ਦੌਰਾਨ ਕੁਝ ਸੰਗ ਮਹਿਸੂਸ ਕਰਦੀ ਆ, ਪਰ ਜਦੋਂ ਉਹ ਵਹੁਟੀ ਆ ਬਾਹਰ ਜਾਂਦੀ ਆ, ਹੋਰ ਲੋਕਾਂ ਦੇ ਵਿੱਚ ਵਿਚਰਦੇ ਨੇ, ਉਹ ਉਹ ਆਪਣੀ ਜੱਕ ਛੱਡ ਦਿੰਦੀ ਆ ਤੇ ਕਾਫੀ ਆਪਣੇ ਆਪ ਨੂੰ ਖੁਸ਼ ਮਹਿਸੂਸ ਕਰਦੀ ਆ। ਮੁੰਡਾ ਆਪਣੀ ਪਤਨੀ ਦੇ ਅਜਿਹੇ ਵਿਵਹਾਰ ਨੂੰ ਲੈ ਕੇ ਦੁਚਿੱਤੀ ਦੇ ਵਿੱਚ ਆ ਜਾਂਦਾ ਤੇ ਆਪਣੀ ਪਤਨੀ ਸੰਬੰਧੀ ਅਵਿਸ਼ਵਾਸ ਨਾਲ ਭਰ ਜਾਂਦਾ ਤੇ ਇਹ ਅਵਿਸ਼ਵਾਸ ਹੌਲੀ-ਹੌਲੀ ਅਖੀਰ ਦੇ ਵਿੱਚ ਉਹ ਪੈਰਾਨੋਇਡ ਰੋਗੀ ਬਣ ਜਾਂਦਾ। ਇਸੇ ਤਰ੍ਹਾਂ ਦੀ ਇੱਕ ਗੱਲ ਮਨੋਚਿਕਿਤਸਕ ਡਾਕਟਰ ਦੀਪਕ ਕਲੇਰ ਆਪਣੇ ਇੱਕ ਲੈਕਚਰ ਦੇ ਵਿੱਚ ਦੱਸਦੇ ਨੇ ਕਿ ਉਹਨਾਂ ਕੋਲ ਇੱਕ ਨਵ ਵਿਆਹੀ ਇਸਤਰੀ ਦਾ ਕੇਸ ਆਇਆ, ਜਿਹੜੀ ਜਿਹਨੂੰ ਇਹ ਲੱਗਦਾ ਰਹਿੰਦਾ ਕਿ ਉਹਦੇ ਪਤੀ ਦੇ ਆਪਣੀ ਮਾਂ ਨਾਲ, ਭਾਵ ਆਪਣੀ ਹੀ ਪਤੀ ਦੇ ਉਹਦੀ ਸੱਸ ਨਾਲ ਨਜਾਇਜ਼ ਸੰਬੰਧ ਨੇ। ਇਸ ਗੱਲ ਦਾ ਉਹਦੇ ਕੋਲੇ ਕੋਈ ਵੀ ਸਬੂਤ ਨਹੀਂ ਹੈ। ਉਹਦਾ ਸਬੂਤ ਨਾ ਹੋਣਾ ਹੀ, ਪਰ ਉਹਨੂੰ ਇਹ ਵਿਚਾਰ ਵਾਰ-ਵਾਰ ਤੰਗ ਕਰਦੇ ਨੇ। ਇਹਦਾ ਮਤਲਬ ਇਹ ਆ ਕਿ ਉਹ ਪੈਰਾਨੋਇਡ ਰੋਗੀ ਬਣ ਚੁੱਕੀ ਆ। ਇੱਥੋਂ ਤੱਕ ਜਿਹੜੀ ਸਾਡੀ ਵਿਚਾਰ ਚਰਚਾ ਹੈ, ਉਹ ਜਿਹੜਾ ਅਮਰੀਕਨ ਸਾਈਕੈਟ੍ਰਿਕ ਐਸੋਸੀਏਸ਼ਨ, ਜਿਹੜੀ ਸ਼ਖਸੀਅਤ ਵਿਕਾਰਾਂ ਦੇ ਵਿੱਚ ਸੰਸਾਰ ਭਰ ਦੇ ਵਿੱਚ ਕੰਮ ਕਰ ਰਹੀ ਆ, ਸਥਾਪਿਤ ਟੀਮ ਆ, ਉਹ ਸਾਡਾ ਆਧਾਰ ਸੀ ਇੱਥੋਂ ਤੱਕ ਗੱਲ ਕਰਨ ਦਾ। ਤੇ ਜਿਹੜਾ ਦੂਸਰਾ ਹੈ ਉਹ ਹੈ ਸਾਡੇ ਕੋਲ ਕਿ ਸਟਾਪ ਕਰ ਦਿਓ।